ਅੱਜ ਸ਼ਾਮ ਨੂੰ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਕਾਸੋ ਆਪਰੇਸ਼ਨ ਚੱਲਣਾ ਆਪਣੇ ਪੰਜਾਬ ਸਾਰੇ ਚੱਲ ਰਿਹਾ। ਅਸੀਂ ਵੀ ਇਸ ਸੰਬੰਧ ਵਿੱਚ ਖੰਨਾ ਦੇ ਬੱਸ ਸਟੈਂਡ ਤੇ ਮਾਰਕੀਟਾਂ ਦੇ ਵਿੱਚ ਕਾਸੋ ਆਪਰੇਸ਼ਨ ਕਰ ਰਹੇ ਹਾਂ। ਇਸ ਤੇ ਕਈ ਸ਼ੱਕੀ ਪੁਰਸ਼ ਚੈੱਕ ਕੀਤੇ ਨੇ, ਬੱਸਾਂ, ਕਾਰਾਂ, ਮੋਟਰਸਾਈਕਲ, ਵਹੀਕਲ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈ, ਕੋਈ ਸ਼ੱਕੀ ਬੰਦੇ, ਸਾਰਿਆਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਕੁਝ ਮੋਟਰਸਾਈਕਲ ਅਸੀਂ ਕਬਜ਼ੇ ਵਿੱਚ ਵੀ ਲਿੱਤੇ ਆ ਜਿਨ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਸੀਗੇ ਤੇ ਉਹਨਾਂ ਨੂੰ ਵੀ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰਕੇ ਬਾਅਦ 'ਚ ਉਹਨਾਂ ਨੂੰ ਛੱਡਿਆ ਜਾਵੇਗਾ।
Sir, due to election activity ਜ਼ਿਆਦਾ ਕੀਤੀ ਜਾ ਰਹੀ?
ਹਾਂ, ਡਿਊ ਟੂ ਇਲੈਕਸ਼ਨ ਕਰਕੇ ਵੀ ਇਲੈਕਸ਼ਨ 'ਚ ਕਿਸੇ ਵੀ ਮਾੜੇ ਅਨਸਰ ਨੂੰ ਧੌਣ ਨਹੀਂ ਚੱਕਣ ਦਿੱਤੀ ਜਾਵੇਗੀ। ਬਿਲਕੁਲ ਲਾਅ ਐਂਡ ਆਰਡਰ ਅਸੀਂ ਬਿਲਕੁਲ ਮੇਨਟੇਨ ਕਰਕੇ ਰੱਖਾਂਗੇ।
ਤੇ ਕੀ ਫੋਕਸ ਕੀ ਰਹਿੰਦਾ ਐਕਟੀਵਿਟੀ ਦੇ ਵਿੱਚ?
ਫੋਕਸ ਇਹ ਹੈ ਵੀ ਜਿਹੜੇ ਆਮ ਨਾਗਰਿਕ ਹੈ, ਵੋਟਾਂ ਖੁੱਲ੍ਹ ਕੇ ਪਾਉਣ, ਫੋਰਸ ਉਹਨਾਂ ਦੇ ਨਾਲ ਖੜੀ ਹੈ, ਕਿਸੇ ਤੋਂ ਡਰ ਭੈ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਸਾਰੇ ਪਬਲਿਕ ਨੂੰ ਬੇਨਤੀ ਕਰਦੇ ਹਾਂ, ਤੁਸੀਂ ਬਿਨਾਂ ਡਰ, ਬਿਨਾਂ ਭਾਵ ਤੋਂ ਵੋਟ ਆਪਣੀ ਸ਼ੇਅਰ ਕਰੋ ਤੇ ਬਿਲਕੁਲ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਅਸੀਂ ਪਬਲਿਕ ਦੇ ਨਾਲ ਚੌਵੀ ਘੰਟੇ ਹਾਜ਼ਰ
ਉਹ ਸਰ, ਚਲਾਨਿੰਗ ਵਗੈਰਾ ਵੀ ਕੀਤੀ ਹੈ?
ਹਾਂ। ਅੱਜ ਜਿਹੜੇ ਮੋਟਰਸਾਈਕਲਾਂ ਦੇ ਡਾਕੂਮੈਂਟ ਨਹੀਂ ਸੀਗੇ, ਉਹਨਾਂ ਦੇ ਚਲਾਨ ਵੀ ਕੀਤੇ ਨੇ, ਕੁਝ ਇੰਪਾਊਂਡ ਵੀ ਕੀਤੇ ਨੇ। ਅੱਜ ਸ਼ਾਮ ਨੂੰ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਕਾਸੋ ਆਪਰੇਸ਼ਨ ਚੱਲਣਾ ਆਪਣੇ ਪੰਜਾਬ ਸਾਰੇ ਚੱਲ ਰਿਹਾ। ਅਸੀਂ ਵੀ ਇਸ ਸੰਬੰਧ ਵਿੱਚ ਖੰਨਾ ਦੇ ਬੱਸ ਸਟੈਂਡ ਤੇ ਮਾਰਕੀਟਾਂ ਦੇ ਵਿੱਚ ਕਾਸੋ ਆਪਰੇਸ਼ਨ ਕਰ ਰਹੇ ਹਾਂ। ਇਸ ਤੇ ਕਈ ਸ਼ੱਕੀ ਪੁਰਸ਼ ਚੈੱਕ ਕੀਤੇ ਨੇ, ਬੱਸਾਂ, ਕਾਰਾਂ, ਮੋਟਰਸਾਈਕਲ, ਵਹੀਕਲ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈ, ਕੋਈ ਸ਼ੱਕੀ ਬੰਦੇ, ਸਾਰਿਆਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਕੁਝ ਮੋਟਰਸਾਈਕਲ ਅਸੀਂ ਕਬਜ਼ੇ ਵਿੱਚ ਵੀ ਲਿੱਤੇ ਆ ਜਿਨ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਸੀਗੇ ਤੇ ਉਹਨਾਂ ਨੂੰ ਵੀ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰਕੇ ਬਾਅਦ 'ਚ ਉਹਨਾਂ ਨੂੰ ਛੱਡਿਆ ਜਾਵੇਗਾ।
Sir, due to election activity ਜ਼ਿਆਦਾ ਕੀਤੀ ਜਾ ਰਹੀ?
ਹਾਂ, ਡਿਊ ਟੂ ਇਲੈਕਸ਼ਨ ਕਰਕੇ ਵੀ ਇਲੈਕਸ਼ਨ 'ਚ ਕਿਸੇ ਵੀ ਮਾੜੇ ਅਨਸਰ ਨੂੰ ਧੌਣ ਨਹੀਂ ਚੱਕਣ ਦਿੱਤੀ ਜਾਵੇਗੀ। ਬਿਲਕੁਲ ਲਾਅ ਐਂਡ ਆਰਡਰ ਅਸੀਂ ਬਿਲਕੁਲ ਮੇਨਟੇਨ ਕਰਕੇ ਰੱਖਾਂਗੇ।
ਤੇ ਕੀ ਫੋਕਸ ਕੀ ਰਹਿੰਦਾ ਐਕਟੀਵਿਟੀ ਦੇ ਵਿੱਚ?
ਫੋਕਸ ਇਹ ਹੈ ਵੀ ਜਿਹੜੇ ਆਮ ਨਾਗਰਿਕ ਹੈ, ਵੋਟਾਂ ਖੁੱਲ੍ਹ ਕੇ ਪਾਉਣ, ਫੋਰਸ ਉਹਨਾਂ ਦੇ ਨਾਲ ਖੜੀ ਹੈ, ਕਿਸੇ ਤੋਂ ਡਰ ਭੈ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਸਾਰੇ ਪਬਲਿਕ ਨੂੰ ਬੇਨਤੀ ਕਰਦੇ ਹਾਂ, ਤੁਸੀਂ ਬਿਨਾਂ ਡਰ, ਬਿਨਾਂ ਭਾਵ ਤੋਂ ਵੋਟ ਆਪਣੀ ਸ਼ੇਅਰ ਕਰੋ ਤੇ ਬਿਲਕੁਲ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਅਸੀਂ ਪਬਲਿਕ ਦੇ ਨਾਲ ਚੌਵੀ ਘੰਟੇ ਹਾਜ਼ਰ
ਉਹ ਸਰ, ਚਲਾਨਿੰਗ ਵਗੈਰਾ ਵੀ ਕੀਤੀ ਹੈ?
ਹਾਂ। ਅੱਜ ਜਿਹੜੇ ਮੋਟਰਸਾਈਕਲਾਂ ਦੇ ਡਾਕੂਮੈਂਟ ਨਹੀਂ ਸੀਗੇ, ਉਹਨਾਂ ਦੇ ਚਲਾਨ ਵੀ ਕੀਤੇ ਨੇ, ਕੁਝ ਇੰਪਾਊਂਡ ਵੀ ਕੀਤੇ ਨੇ। ਅੱਜ ਸ਼ਾਮ ਨੂੰ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਕਾਸੋ ਆਪਰੇਸ਼ਨ ਚੱਲਣਾ ਆਪਣੇ ਪੰਜਾਬ ਸਾਰੇ ਚੱਲ ਰਿਹਾ। ਅਸੀਂ ਵੀ ਇਸ ਸੰਬੰਧ ਵਿੱਚ ਖੰਨਾ ਦੇ ਬੱਸ ਸਟੈਂਡ ਤੇ ਮਾਰਕੀਟਾਂ ਦੇ ਵਿੱਚ ਕਾਸੋ ਆਪਰੇਸ਼ਨ ਕਰ ਰਹੇ ਹਾਂ। ਇਸ ਤੇ ਕਈ ਸ਼ੱਕੀ ਪੁਰਸ਼ ਚੈੱਕ ਕੀਤੇ ਨੇ, ਬੱਸਾਂ, ਕਾਰਾਂ, ਮੋਟਰਸਾਈਕਲ, ਵਹੀਕਲ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈ, ਕੋਈ ਸ਼ੱਕੀ ਬੰਦੇ, ਸਾਰਿਆਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਕੁਝ ਮੋਟਰਸਾਈਕਲ ਅਸੀਂ ਕਬਜ਼ੇ ਵਿੱਚ ਵੀ ਲਿੱਤੇ ਆ ਜਿਨ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਸੀਗੇ ਤੇ ਉਹਨਾਂ ਨੂੰ ਵੀ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰਕੇ ਬਾਅਦ 'ਚ ਉਹਨਾਂ ਨੂੰ ਛੱਡਿਆ ਜਾਵੇਗਾ।
Sir, due to election activity ਜ਼ਿਆਦਾ ਕੀਤੀ ਜਾ ਰਹੀ?
ਹਾਂ, ਡਿਊ ਟੂ ਇਲੈਕਸ਼ਨ ਕਰਕੇ ਵੀ ਇਲੈਕਸ਼ਨ 'ਚ ਕਿਸੇ ਵੀ ਮਾੜੇ ਅਨਸਰ ਨੂੰ ਧੌਣ ਨਹੀਂ ਚੱਕਣ ਦਿੱਤੀ ਜਾਵੇਗੀ। ਬਿਲਕੁਲ ਲਾਅ ਐਂਡ ਆਰਡਰ ਅਸੀਂ ਬਿਲਕੁਲ ਮੇਨਟੇਨ ਕਰਕੇ ਰੱਖਾਂਗੇ।
ਤੇ ਕੀ ਫੋਕਸ ਕੀ ਰਹਿੰਦਾ ਐਕਟੀਵਿਟੀ ਦੇ ਵਿੱਚ?
ਫੋਕਸ ਇਹ ਹੈ ਵੀ ਜਿਹੜੇ ਆਮ ਨਾਗਰਿਕ ਹੈ, ਵੋਟਾਂ ਖੁੱਲ੍ਹ ਕੇ ਪਾਉਣ, ਫੋਰਸ ਉਹਨਾਂ ਦੇ ਨਾਲ ਖੜੀ ਹੈ, ਕਿਸੇ ਤੋਂ ਡਰ ਭੈ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਸਾਰੇ ਪਬਲਿਕ ਨੂੰ ਬੇਨਤੀ ਕਰਦੇ ਹਾਂ, ਤੁਸੀਂ ਬਿਨਾਂ ਡਰ, ਬਿਨਾਂ ਭਾਵ ਤੋਂ ਵੋਟ ਆਪਣੀ ਸ਼ੇਅਰ ਕਰੋ ਤੇ ਬਿਲਕੁਲ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਅਸੀਂ ਪਬਲਿਕ ਦੇ ਨਾਲ ਚੌਵੀ ਘੰਟੇ ਹਾਜ਼ਰ
ਉਹ ਸਰ, ਚਲਾਨਿੰਗ ਵਗੈਰਾ ਵੀ ਕੀਤੀ ਗਈ ਹੈ?
ਹਾਂ। ਅੱਜ ਜਿਹੜੇ ਮੋਟਰਸਾਈਕਲਾਂ ਦੇ ਡਾਕੂਮੈਂਟ ਨਹੀਂ ਸੀਗੇ, ਉਹਨਾਂ ਦੇ ਚਲਾਨ ਵੀ ਕੀਤੇ ਨੇ, ਕੁਝ ਇੰਪਾਊਂਡ ਵੀ ਕੀਤੇ ਨੇ।